ਸੁ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਜਿਸ ਕਾ ਦੀਆ ਪਹਿਨੈ ਖਾਏ, ਤਿਸ ਸਿਉ ਆਲਸ ਕਿਉ ਬਨੈ ਮਾਏ। ਜਿਸ ਕਾ ਦੀਆ ਪਹਿਨੈ ਖਾਏ, ਤਿਸ ਸਿਉ ਆਲਸ ਕਿਉ ਬਨੈ ਮਾਏ। ਖਸਮ ਵਿਸਾਰ ਆਨ ਕੰਮ ਲਾਗੈ, ਕਉਡੀ ਬਦਲੇ ਰਤਨ ਤਿਆਗੈ। ਰਹਾਉ। ਪ੍ਰਭੂ ਤਿਆਗ ਲਾਗਤ ਅੰਨ ਲੋਭਾ, ਦਾਸ ਸਲਾਮ ਕਰਤ ਕਤ ਸੋਭਾ। ਅੰਮ੍ਰਿਤ ਰਸ ਖਾਵੈ ਖਾਨ ਪਾਨ, ਜਿਨ ਦੀਏ, ਤਿਸਹਿ ਨਾ ਜਾਣੈ ਸੁਆਨ। ਕਹੋ ਨਾਨਕ ਹਮ ਲੂਣਾ ਹਰਾਮੀ, ਬਖਸ਼ ਲੇਹਾ ਪ੍ਰਭ ਅੰਤਰ ਜਾਮੀ। ਕਹੋ ਨਾਨਕ ਹਮ ਲੂਣਾ ਹਰਾਮੀ, ਬਖਸ਼ ਲੇਹਾ ਪ੍ਰਭ ਅੰਤਰ ਜਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਤਖਤ ਛਤਰ ਸਿੰਘਾਸਨ ਦੇ ਮਾਲਕ ਜੁਗਾ ਜੁਗ ਅਟਲ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠੀ ਸਤਿਕਾਰਤ ਸਾਧ ਸੰਗਤ, ਵਡਭਾਗੇ ਹੋ ਸਾਰੇ, ਗੁਰੂ ਗੋਦ ਵਿੱਚ ਬੈਠ ਅੰਮ੍ਰਿਤ ਬਾਣੀ ਸਰਵਣ ਕਰ ਰਹੇ ਹੋ। ਇਲਾਹੀ ਬਾਣੀ ਆਸਾ ਕੀ ਵਾਰ ਦਾ ਕੀਰਤਨ ਗੁਰੂ ਘਰ ਦੇ ਕੀਰਤਨੀ ਸਿੰਘਾਂ ਨੇ ਕੀਤਾ ਹੈ। ਗੁਰੂ ਮਹਾਰਾਜ ਮਿਹਰ ਕਰਨ, ਮਨ ਚਿੱਤ ਗੁਰੂ ਚਰਨਾਂ ਦੇ ਵਿੱਚ ਜੁੜਿਆ ਰਹੇ। ਇਲਾਹੀ ਬਾਣੀ ਦੇ ਕੀਰਤਨ ਤੋਂ ਬਾਅਦ ਲੜੀਵਾਰ ਚੱਲ ਰਹੀ ਗੁਰ ਸ਼ਬਦ ਵਿਚਾਰ ਦੇ ਨਾਲ ਸਾਰੇ ਹੀ ਜੁੜਨਾ ਕਰੀਏ। ਮਨ ਦੇ ਟਿਕਾਊ ਵਾਸਤੇ ਆਸੀਸ ਗੁਰੂ ਮਹਾਰਾਜ ਜੀ ਤੋਂ ਲਈਏ। ਜਿੰਨੇ ਕੁ ਸਰੀਰ ਗੁਰੂ ਗੋਦ ਵਿੱਚ ਜੁੜ ਬੈਠੇ ਆਂ, ਪਿਆਰ ਨਾਲ ਆਖੀਏ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇਹ ਪਾਵਨ ਪਵਿੱਤਰ ਸ਼ਬਦ ਜਿਸ ਦਾ ਪਾਠ ਆਪ ਗੁਰੂ ਕੀ ਸੰਗਤ ਨੇ ਸਰਵਣ ਕੀਤਾ ਹੈ, ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਗੌੜੀ ਰਾਗ ਦੇ ਵਿੱਚ ਉਚਾਰਨ ਕੀਤਾ ਹੋਇਆ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ 100।
95 ਤੇ ਸੁਭਾਏਮਾਨ ਹੈ। ਤੇ ਰਹਾਉ ਵਾਲੀਆਂ ਪੰਕਤੀਆਂ ਵਿੱਚ ਜੋ ਉਪਦੇਸ਼ ਕੀਤਾ ਹੈ ਕਿ ਜਿਹੜਾ ਮਨੁੱਖ ਪਰਮੇਸ਼ਰ ਨੂੰ ਵਿਸਾਰ ਦਿੰਦਾ ਹੈ, ਪ੍ਰਭੂ ਨੂੰ ਭੁਲਾ ਦਿੰਦਾ ਹੈ, ਦੁਨਿਆਵੀ ਪਦਾਰਥਾਂ ਦੇ ਵਿੱਚ ਲੱਗ ਕੇ, ਰੁਤਬਿਆਂ ਜਾਂ ਪਰਿਵਾਰਕ ਮੋਹ ਵਿੱਚ ਫਸ ਕੇ, ਤੇ ਉਹ ਇਸ ਤਰ੍ਹਾਂ ਹੈ ਜਿਵੇਂ ਕੌਡੀਆਂ ਇਕੱਠੀਆਂ ਕਰ ਰਿਹਾ ਹੋਵੇ ਤੇ ਰਤਨ ਹੀਰੇ ਜਿਹੜੇ ਨੇ ਉਹ ਸੁੱਟ ਰਿਹਾ ਹੋਵੇ। ਬੜੇ ਮਿੱਠੇ ਜਿਹੇ ਬਚਨ ਨੇ ਗੁਰੂ ਮਹਾਰਾਜ ਜੀ ਦੇ ਕਿ ਖਸਮ ਵਿਸਾਰ ਆਨ ਕੰਮ ਲਾਗੈ। ਆਨ ਦਾ ਅਰਥ ਅਸੀਂ ਬਹੁਤ ਵਾਰ ਕਰਦੇ ਹਾਂ ਕਿ ਹੋਰ ਕੰਮ ਦੇ ਵਿੱਚ ਲੱਗ ਗਿਆ। ਆਨ ਦਾ ਅਰਥ ਹੈ ਹੋਰ, ਕਿ ਇੱਕ ਖਸਮ ਨੂੰ, ਇੱਕ ਵਾਹਿਗੁਰੂ ਨੂੰ ਵਿਸਾਰ ਦਿੱਤਾ ਤੇ ਹੋਰ ਕੰਮ ਕਾਜ ਦੇ ਵਿੱਚ, ਕਿਤੇ ਖਾਣ ਪੀਣ ਦੇ ਆਹਰ ਦੇ ਵਿੱਚ ਹੀ ਲੱਗਿਆ ਰਿਹਾ, ਕਿਤੇ ਪਦਾਰਥਾਂ ਦੇ ਰਸ ਦੇ ਵਿੱਚ ਲੱਗਿਆ ਰਿਹਾ, ਕੋਈ ਕੱਪੜੇ ਪਹਿਨਣ ਦੇ ਆਹਰ ਦੇ ਵਿੱਚ ਲੱਗਿਆ ਰਿਹਾ, ਕਿਤੇ ਦੁਨਿਆਵੀ ਵਿਕਾਰਾਂ ਦਾ ਰਸ ਹੀ ਲੈਂਦਾ ਰਿਹਾ। ਇਹ ਹੋਰ ਕੰਮਾਂ ਦੇ ਵਿੱਚ ਜਿਹੜਾ ਲੱਗ ਗਿਆ, ਹਜ਼ੂਰ ਕਹਿੰਦੇ ਨੇ ਉਹ ਕੌਡੀ ਬਦਲੇ ਰਤਨ ਤਿਆਗੇ। ਇਹ ਜਿਵੇਂ ਕੌਡੀਆਂ ਨੇ, ਇਹ ਆਨ ਰਸ ਜਿਹੜੇ ਨੇ ਇਹ ਕੌਡੀਆਂ ਨੇ। ਹਜ਼ੂਰ ਕਹਿੰਦੇ ਨੇ ਫਿਰ ਰਤਨ ਸਵਾਸ ਜਿਹੜੇ ਨੇ ਇਹ ਰਤਨਾਂ ਵਰਗੇ ਨੇ, ਤੇ ਇਹ ਸਵਾਸ ਜਿਹੜੇ ਨੇ ਇਹ ਰਤਨਾਂ ਵਰਗੇ ਕੌਡੀਆਂ ਦੇ ਬਦਲੇ ਕਹਿੰਦੇ ਨੇ ਦੇ ਦਿੱਤੇ ਨੇ। ਜਿਹਨੇ ਖਸਮ ਨੂੰ ਵਿਸਾਰ ਦਿੱਤਾ ਏ ਉਹਦੀ ਗੱਲ ਹੈ। ਹੋਰ ਵੀ ਬੜੇ ਮਿੱਠੇ ਬਚਨ ਹਜ਼ੂਰ ਨੇ ਕਹੇ ਕਿ ਖਸਮ ਵਿਸਾਰ ਕੀਏ ਰਸ ਭੋਗ, ਦੁਨਿਆਵੀ ਪਦਾਰਥਾਂ ਦੇ ਭੋਗਾਂ ਦੇ ਵਿੱਚ ਲੱਗ ਗਿਆ ਕਿਤੇ ਜੀਵ। ਫਿਰ ਕੀ ਹੋਇਆ? ਤਾਂ ਤਨ ਉੱਠ ਖਲੋਏ ਰੋਗ। ਹਜ਼ੂਰ ਕਹਿੰਦੇ ਨੇ ਕਿ ਇਹ ਅਵਸਥਾ ਮਨੁੱਖ ਦੀ ਜਿਹਨੇ ਰੱਬ ਨੂੰ ਵਿਸਾਰ ਦਿੱਤਾ ਏ। ਇਸੇ ਵਾਸਤੇ ਬਾਰ-ਬਾਰ ਆਖਿਆ ਕਿ ਜਿਸ ਪਰਮਾਤਮਾ ਨੇ ਤੈਨੂੰ ਇਹ ਸਰੀਰ ਦਿੱਤਾ ਏ, ਜਿਸ ਨੇ ਇਹ ਜਿੰਦ ਦਿੱਤੀ ਹੈ। ਤੇ ਹੁਣ ਦੇਖੋ, ਜਦੋਂ ਪਹਿਲੇ ਬਚਨ ਅਸੀਂ ਪੜ੍ਹਦੇ ਹਾਂ, ਜੇ ਸੰਖੇਪ ਦੇ ਵਿੱਚ ਪਹਿਲਾਂ ਸ਼ਬਦ ਨੂੰ ਸਮਝੀਏ ਕਿ ਜਿਸ ਕਾ ਦੀਆ ਪਹਿਨੈ ਖਾਏ। ਹੁਣ ਅਸੀਂ ਕਹਿੰਦੇ ਹਾਂ ਨਾ ਅਸੀਂ ਕਮਾ ਕੇ ਖਾ ਰਹੇ ਹਾਂ, ਇਹ ਸਰੀਰ ਕਿਹਦਾ ਦਿੱਤਾ ਹੋਇਆ ਹੈ? ਸਰੀਰ ਰੱਬ ਦੀ ਦਾਤ ਹੀ ਹੈ ਨਾ। ਤੇ ਜੇ ਸਰੀਰ ਉਸ ਦਾ ਦਿੱਤਾ ਹੋਇਆ ਹੈ ਤੇ ਸਰੀਰ ਦੇ ਨਾਲ ਕਮਾਇਆ ਹੋਇਆ ਧਨ ਜਿਹੜਾ ਹੈ ਇਹ ਸਾਡਾ ਕਿਸ ਤਰ੍ਹਾਂ ਹੋ ਗਿਆ? ਪਰ ਧਨ ਦੇ ਉੱਤੇ ਅਸੀਂ ਆਪਣੀ ਮੋਹਰ ਲਾ ਦਿੱਤੀ ਨਾ, ਆਪਣਾ ਠੱਪਾ ਲਾ ਦਿੱਤਾ।
ਬਾਬਾ ਜੀ ਨੇ ਕਿਹਾ, ਨਹੀਂ, ਉਹਦਾ ਹੀ ਦਿੱਤਾ ਬੰਦਿਆ ਖਾ ਰਿਹਾ ਮੈਂ ਤੇ ਉਹਦਾ ਹੀ ਦਿੱਤਾ ਪਹਿਨ ਰਿਹਾ। ਰੱਬ ਨੇ ਇਕੱਲਾ ਜਨਮ ਦੇ ਕੇ ਨਹੀਂ ਬੰਦੇ ਨੂੰ ਛੱਡ ਦਿੱਤਾ। ਜਦੋਂ ਤੁਸੀਂ ਬਾਣੀ ਨੂੰ ਗਹਿਰਾਈ ਦੇ ਨਾਲ ਪੜ੍ਹਦੇ ਹੋ ਜਾਂ ਸਮਝਦੇ ਹੋ, ਤੇ ਫਿਰ ਇਹ ਸਾਹਮਣੇ ਆਵੇਗਾ ਕਿ ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਹੁਣ ਇਹ ਕੀ ਹੈ? ਦਿੱਤਾ ਪਹਿਨਣ ਖਾਣ। ਉਹਨੇ ਇਕੱਲਾ ਜਨਮ ਹੀ ਨਹੀਂ ਦਿੱਤਾ। ਅਸੀਂ ਤੇ ਜਨਮ ਦਾ ਵੀ ਸ਼ੁਕਰ ਨਹੀਂ ਕੀਤਾ। ਐਸਾ ਕਈ ਵਾਰ ਵੇਖਣ ਵਿੱਚ ਆਉਂਦਾ ਹੈ ਕਿ ਡਾਕਟਰ ਨੇ ਕੋਈ ਰੋਗ ਜਿਹੜਾ ਸੀ ਉਹ ਕੱਟ ਦਿੱਤਾ ਨਾ, ਬੰਦਾ ਸੈਂਕੜੇ ਵਾਰ ਉਹਨੂੰ ਕਹੇਗਾ, ਤੇਰਾ ਸ਼ੁਕਰ ਹੈ ਭਰਾਵਾ, ਮੜ੍ਹੀਆਂ ਤੱਕ ਨਹੀਂ ਤੈਨੂੰ ਭੁੱਲਾਂਗਾ ਮੈਂ। ਫਿਰ ਲੋਕਾਂ ਦੇ ਵਿੱਚ ਜਾ ਜਾ ਕੇ ਉਹਦਾ ਜਸ ਕਰੇਗਾ, ਉਹ ਡਾਕਟਰ ਬੜਾ ਵਧੀਆ, ਉਹਨੇ ਤੇ ਮੇਰੀ ਜਾਨ ਬਚਾ ਦਿੱਤੀ। ਉਹਨੇ ਤੇ ਚਲੋ ਬਚਾਈ ਹੈ, ਜਿਹਨੇ ਦਿੱਤੀ ਸੀ, ਜਿਹਨੇ ਇਹ ਜਿੰਦ ਦਿੱਤੀ ਸੀ, ਜਿਹਨੇ ਖਾਣ ਵਾਸਤੇ ਖੁਰਾਕ ਤੇ ਪਹਿਨਣ ਵਾਸਤੇ ਪੁਸ਼ਾਕ ਦਿੱਤੀ ਸੀ, ਉਹਦਾ ਸ਼ੁਕਰ ਕੀਤਾ ਹੈ ਕਿਤੇ? ਉਹਦਾ ਸ਼ੁਕਰ ਹੀ ਕਦੇ ਨਹੀਂ ਕੀਤਾ। ਕੋਈ ਭਾਗਾਂ ਵਾਲੇ ਚੰਦ ਸਰੀਰ ਹੋਣਗੇ। ਫਿਰ ਸਾਹਿਬ ਕਹਿਣ ਲੱਗੇ, ਸੰਖੇਪ ਜੇ ਪਹਿਲਾਂ ਬਚਨ, ਕਿ ਜਿਹਦਾ ਦਿੱਤਾ ਪਹਿਨ ਰਿਆਂ ਖਾ ਰਿਆਂ, ਜਿਸ ਕਾ ਦਿੱਤਾ ਦੀਆ ਪਹਿਨੈ ਖਾਏ, ਤਿਸ ਸਿਉ ਆਲਸ, ਉਹਦੇ ਵਾਰੀ ਆਲਸ ਕਿਉਂ ਬਣ ਗਏ?